ਆ ਕੀ ਹੈ, ਸਨਰੂਫ ਟਾਈਪ ਆ ਇਹ?
ਸੇਫਟੀ ਫੀਚਰ ਕਹਿ ਸਕਦੇ ਹਾਂ। ਹਾਂਜੀ, ਇਹ ਸਨਰੂਫ ਹੈ ਜੀ ਆਪਣਾ ਪੂਰਾ।
ਕੀ ਬਾਤ ਹੈ ਬਈ, ਆਹ ਤੁਸੀਂ ਦੇਖ ਸਕਦੇ ਹੋ ਬ੍ਰਾਂਡ ਦੇ ਵਿੱਚ ਹੀ ਮਿਲੂਗਾ ਤੁਹਾਨੂੰ ਸਨਰੂਫ।
ਇਹ ਮਿਸ਼ਨ ਤਾਂ ਮੰਨ ਕੇ ਚਲੋ ਵੀਹ ਪਲੱਸ ਵੀਹ, ਇਹ 'ਚ ਚਾਲੀ ਗੇਅਰ ਨੇ। ਜਿਹੜੀ ਇਹਦੀ ਪੀਟੀਓ ਹੈ ਨਾ ਬਾਈ, ਉਹ ਵੀ ਬਟਨ ਨਾਲ ਆ।
ਹੂੰ ਠੀਕ ਹੈ ਜੀ ਜੀ
ਕੋਈ ਵੀ ਪੀਟੀਓ ਦਾ ਵਰਕ ਕਰ ਰਹੇ ਹੋ, ਠੀਕ ਹੈ ਜੀ, ਜੇ ਤੁਹਾਡਾ ਡਰਾਈਵਰ ਸੀਟ ਤੋਂ ਖੜਾ ਹੁੰਦਾ ਤਾਂ ਇਹਨੇ ਦੋ ਤੋਂ ਢਾਈ ਸਕਿੰਟ ਲਾਉਣੇ ਨੇ, ਤੁਹਾਡਾ ਜਿਹੜੀ ਪੀਟੀਓ ਬੰਦ ਕਰ ਦੇਣੀ ਆ।
ਜੀ ਓਕੇ।
ਸੀਟ ਵੀ ਏਅਰ ਸਸਪੈਂਸ਼ਨ ਵਾਲੀ ਸੀਟ ਹੈਗੀ, ਬਟਨ ਦੱਬੋ ਤੇ ਆਪਣਾ ਸੀਟ ਉੱਪਰ, ਬਟਨ ਦੱਬੋ ਸੀਟ ਥੱਲੇ।
ਹੂੰ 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 ਠੀਕ ਹੈ। ਐਡ ਬਲੂ ਜੋ ਆਪਾਂ ਕਹਿੰਦੇ ਨੇ, ਯੂਰੀ ਯੂਰੀਆ ਕਹਿ ਦਿੰਦੇ ਆ, ਉਹ ਵੀ ਪਾਉਣਾ ਪੈਣਾ।
ਜਿਹਨੂੰ ਐਡ ਬਲੂ ਕਹਿੰਦੇ ਆ, ਯੂਰੀਆ ਕਹਿ ਦਿੰਦੇ ਆਪਾਂ ਦੇਸੀ ਭਾਸ਼ਾ ਦੇ ਵਿੱਚ, ਹਨਾ।
ਇਹਦੇ ਨਾਲ ਹੀ ਟੈਂਕ ਮਿਲ ਜਾਂਦਾ ਤੁਹਾਨੂੰ।
ਡੈਫ ਵੀ
ਇਹਦੀਆਂ ਜਿਹੜੀਆਂ ਲਿੰਕਾਂ ਆਪਾਂ ਕਈ ਵਾਰੀ ਐਡਜਸਟਮੈਂਟ ਕਰਨੀ ਹੁੰਦੀ ਨਾ, ਜਾਂ ਪਿੱਛੇ ਨੂੰ ਆਪਾਂ ਵਧਾ ਘਟਾ ਵੀ ਸਕਦੇ।
ਇਹ ਇਹ ਛੋਟੀਆਂ ਬੜੀਆਂ ਵੀ ਪੈਂਤੀ ਸੌ ਕੇਜੀ, ਪੈਂਤੀ ਕੁਆਂਟਲ ਦੀ ਲਿਫਟ ਕੈਪੈਸਿਟੀ ਹੈ ਜੀ ਇਹਦੀ ਆਪਣੀ।
ਤੇ ਤੁਸੀਂ ਦੇਖੋ ਹੂੰ
ਪਿਛਲੇ ਆਪਣਾ ਗੇਅਰ ਬਾਕਸ ਦਾ ਤੇਲ ਆ, ਉਹ ਵੀ ਠੰਡਾ ਹੁੰਦਾ।
ਤੇ ਜਿਹੜਾ ਆਇਲ ਹੁੰਦਾ, ਠੀਕ ਹੈ।
ਇੱਕ ਆਪਾਂ ਦੇਖਦੇ ਨਹੀਂ ਬੜਾ ਹੀ ਬਈ ਇੱਕ ਪੱਖਾ ਹੈ, ਉਹ ਰਿਵਰਸ ਘੁੰਮ ਜਾਂਦਾ, ਸਾਰੇ ਅੱਗੇ ਤੂੜੀ ਵਗੈਰਾ ਘੱਟਾ ਵਗੈਰਾ ਰੇਡੀਏਟਰ ਤੇ ਲੱਗਿਆ ਹੋਵੇ ਉਲਟਾ ਘੁੰਮ ਜਾਂਦਾ, ਉਹ ਵੀ ਇਹਦੇ ਵਿੱਚ ਹੈਗਾ।
ਹੂੰ ਉਲਟਾ ਘੁੰਮ ਜਾਂਦਾ। ਹਾਂਜੀ ਦੋਸਤੋ, ਇਸ ਟਾਈਮ ਮੈਂ ਜੀਰਕਪੁਰ ਦੇ ਵਿੱਚ ਤੇ ਜੀਰਕਪੁਰ ਦੇ ਵਿੱਚ Holland ਦਾ ਇੱਕ ਸੌ ਛੇ H P ਦਾ ਟਰੈਕਟਰ Launch ਹੋਣ ਜਾ ਰਿਹਾ, ਉਹ ਵੀ ਏਸੀ ਕੈਬਨ ਦੇ ਨਾਲ। ਇਹ ਹੈਗਾ ਜੀ ਵਰਕ ਮਾਸਟਰ ਇੱਕ ਸੌ ਪੰਜ ਵਿਦ H V A C। ਠੀਕ ਆ ਬਈ, ਇੰਨੇ ਕੁ ਜ਼ਿਆਦਾ ਫੀਚਰ ਪਾਏ ਹੋਏ ਆ ਤੁਸੀਂ ਯਾਰ ਕਾਰਾਂ ਦੇ ਵਿੱਚ ਵੀ ਨਹੀਂ ਹੋਣੇਗੇ। ਮੈਂ ਤੁਹਾਨੂੰ ਮੋਟੀ ਮੋਟੀ ਗੱਲ ਦੱਸ ਦਿੰਦਾ ਬਈ ਯਾਰ, ਇਹਦੇ ਵਿੱਚ ਜਿਹੜਾ ਪੀਟੀਓ ਵਾਲਾ ਸਿਸਟਮ ਦੱਸਿਆ ਦਿੱਤਾ ਹੋਇਆ ਹੈਗਾ, ਬਾਏ ਚਾਂਸ ਤੁਹਾਡਾ ਯਾਰ ਸੀਟ ਦੇ ਉੱਪਰ ਖੜੇ ਹੋ ਜਾਂਦੇ ਆ, ਮਤਲਬ ਸੀਟ ਤੋਂ ਤੁਹਾਡਾ ਟੱਚ ਖਤਮ ਹੋ ਜਾਂਦਾ ਗਾ, ਤਾਂ ਪੀਟੀਓ ਬਈ ਤੁਹਾਡੀ ਨਾਲ ਦੀ ਨਾਲ ਜਾਂ ਕੁਛ ਘੰਟਿਆਂ ਦੇ ਵਿੱਚ ਵਰਕ ਕਰਨਾ ਬੰਦ ਕਰ ਦੂਗੀ। ਇਹੋ ਜਿਹੇ ਘੈਂਟ ਘੈਂਟ ਫੀਚਰ ਪਾਏ ਗਏ ਆ ਜਿਹੜਾ ਆਪਣਾ ਸੇਫਟੀ ਨੂੰ ਰੱਖਦਿਆਂ ਹੋਇਆਂ। ਤੇ ਬਈ ਸਾਰੀ ਜਾਣਕਾਰੀ ਤੁਹਾਨੂੰ ਇਸ ਟਰੈਕਟਰ ਬਾਰੇ ਦੇਵਾਂਗੇ। ਤੇ ਇਹ ਬਾਈ ਦੇਖਣ ਦੇ ਵਿੱਚ ਦੇਖੋ ਯਾਰ ਕਿੱਡਾ ਧਾਕੜਾ, ਤੇ ਬਾਕੀ ਵੀ ਕਹਿੰਦੇ ਹੁੰਦੇ ਬ੍ਰਾਂਡ ਆ, ਤੇ ਬ੍ਰਾਂਡ ਹੈਗਾ New holland ਤੇ ਵਰਕ ਮਾਸਟਰ ਇੱਕ ਸੌ ਪੰਜ, ਜਿਹੜਾ ਪੰਜਾਬ ਦੇ ਵਿੱਚ ਹੁਣ Launch ਹੋਣ ਜਾ ਰਿਹਾ। ਤੇ ਬਾਈ ਘੁੰਡ ਚੱਕਾਂਗੇ, ਘੁੰਡ ਚੱਕਣ ਤੋਂ ਬਾਅਦ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਟਰੈਕਟਰ ਦੇ, ਇਹਦੇ ਵਿੱਚ ਕਿਹੜੇ ਕਿਹੜੇ ਫੀਚਰ ਆ ਜਾਂਦੇ ਹੈਗੇ, ਤੇ ਸ਼ੇਅਰ ਕਰ ਦਿਓ ਵੀਡੀਓ ਦੱਬ ਕੇ। ਲੈ ਵੀ ਮਿੱਤਰੋ, ਫਾਈਨਲੀ ਤੁਸੀਂ ਆ ਦੇਖ ਸਕਦੇ ਹੋ ਤੇ Launch ਹੋ ਚੁੱਕਿਆ ਇਹ ਟਰੈਕਟਰ। ਤੇ ਵੀਰ ਆਪਣਾ ਯੂਪੀ ਵਾਲਾ ਵੀ ਖੜਾ ਹੈਗਾ, ਤੇ ਇਹਨਾਂ ਦੇ ਏਰੀਏ 'ਚ ਪਹਿਲਾਂ ਇਹਨਾਂ ਨੇ ਵੀਡੀਓ ਕੀਤੀਆਂ ਹੋਈਆਂ, ਤੇ ਪੰਜਾਬ ਦੇ ਵਿੱਚ ਆਪਣੇ ਇਹ Launch ਹੋਇਆਗਾ ਅੱਜ। ਤੇ ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆ ਵੀ ਇਹਦੇ ਵਿੱਚ ਟਰੈਕਟਰ ਦੇ ਵਿੱਚ ਇਹੋ ਜਿਹਾ ਕੀ ਖਾਸ ਆ ਜਿਹੜਾ ਸਾਰਿਆਂ ਨੂੰ ਵੱਖਰਾ ਬਣਾਉਂਦਾ। ਏਸੀ ਕੈਬਨ ਦੇ ਵਿੱਚ ਆ ਗਿਆ ਤੇ ਅੱਜ ਬੁਕਿੰਗਾਂ ਵੀ ਹੋ ਗਈਆਂ ਪਹਿਲੇ ਦਿਨ, ਕਿਉਂ ਬਾਈ?
ਬਿਲਕੁਲ ਬਿਲਕੁਲ ਬਾਈ ਜੀ।
ਹਾਂ
ਬਲਜਿੰਦਰ ਬਾਈ, ਇਹ ਟਰੈਕਟਰ ਨਾ ਦੂਜੇ ਟਰੈਕਟਰ ਨੂੰ ਬਿਲਕੁਲ ਹੀ ਅਲੱਗ ਹੈ।
ਠੀਕ ਹੈ,
ਇਹਦੇ ਵਿੱਚ ਮਤਲਬ ਕਿ ਇੰਨੇ ਕੁ ਫੀਚਰ ਨੇ, ਜਿਵੇਂ ਆਪਾਂ ਗੱਲ ਕਰਦੇ ਨਾ ਵੀ ਜਿਹੜੇ ਪੰਦਰਾਂ ਕੁ ਲੱਖ ਵਾਲੀ ਗੱਡੀ ਦੇ ਵਿੱਚ ਜਿਵੇਂ ਫੀਚਰ ਹੁੰਦੇ ਨੇ, ਉਨੇ ਕੁ ਫੀਚਰ ਇਹ ਟਰੈਕਟਰ ਦੇ ਵਿੱਚ ਬੜੇ ਆਰਾਮ ਨਾਲ ਨੇ।
ਹਾਂਜੀ ਠੀਕ ਹੈ।
ਏਸੀ ਕੈਬਨ ਤੋਂ ਲੈ ਕੇ ਇਹਦੇ ਇੰਜਣ ਤੱਕ, ਇਹਦੇ ਜਿਹੜੇ ਟਰਾਂਸਮਿਸ਼ਨ, ਮਤਲਬ ਕਿ ਮੰਨ ਕੇ ਚੱਲੋ ਵੀ ਟਰਾਂਸਮਿਸ਼ਨ ਕੂਲਰ ਵੀ ਲੱਗਿਆ ਹੋਇਆ ਇਹਦੇ ਵਿੱਚ।
ਅੱਛਾ, ਤੇ ਜਿਹੜਾ ਆਇਲ ਹੁੰਦਾ, ਠੀਕ ਹੈ।
ਜਿਹੜਾ ਪਿਛਲੇ ਆਪਣਾ ਗੇਅਰ ਬਾਕਸ ਦਾ ਤੇਲ ਆ, ਉਹ ਵੀ ਠੰਡਾ ਹੁੰਦਾ। ਇੱਕ ਆਪਾਂ ਦੇਖਦੇ ਨਹੀਂ ਬੜਾ ਹੀ ਬਈ ਇੱਕ ਪੱਖਾ ਹੈ, ਉਹ ਰਿਵਰਸ ਘੁੰਮ ਜਾਂਦਾ, ਸਾਰੇ ਅੱਗੇ ਤੂੜੀ ਵਗੈਰਾ ਘੱਟਾ ਵਗੈਰਾ ਰੇਡੀਏਟਰ ਤੇ ਲੱਗਿਆ ਹੋਵੇ ਉਲਟਾ ਘੁੰਮ ਜਾਂਦਾ, ਉਹ ਵੀ ਇਹਦੇ ਵਿੱਚ ਹੈਗਾ।
ਹੂੰ ਉਲਟਾ ਘੁੰਮ ਜਾਂਦਾ। ਇਹਦੇ ਵਿੱਚ ਉਹ ਫੰਕਸ਼ਨ ਆ,
ਮਤਲਬ ਕਿ ਕੋਈ ਵੀ ਇਹੋ ਜਿਹੀ ਟੈਕਨੋਲੋਜੀ ਮਤਲਬ ਕਹਿ ਨਹੀਂ ਸਕਦੇ ਜਿਹੜੇ ਹੋਰ ਟਰੈਕਟਰ 'ਚ ਹੋਵੇ ਜਾਂ ਨਾ ਹੋਵੇ, ਇਹ 'ਚ ਉਦੋਂ ਇੱਕ ਤੋਂ ਵੱਧੇ ਹੋ ਸਕਦੀਆਂ ਨੇ।
ਠੀਕ ਹੈ।
ਇੰਨੇ ਜਿਹੜੇ ਫੀਚਰਸ ਟਰੈਕਟਰ ਦੇ ਵਿੱਚ ਨੇ।
ਕਿੰਨੇ ਐਚ ਪੀ ਦਾ ਵੀਰੇ ਇਹ?
ਇਹ ਇੱਕ ਸੌ ਛੇ ਐਚ ਪੀ ਦਾ ਹੈ।
ਕਿੰਨੇ ਸੀਸੀ ਇੰਜਨ ਇਹਦਾ?
ਇਹ ਇਹਦਾ ਸੀਸੀ ਮਤਲਬ ਕਿ ਅਠੱਤੀ ਸੌ ਦੇ ਆਸ-ਪਾਸ ਦਾ ਇਹ ਇਹਦੇ ਇੰਜਣ ਲੱਗਿਆ, ਚਾਰ ਸਿਲੰਡਰ ਇੰਜਣ ਆ ਤੇ ਸੋਲਾਂ ਬਾਲ ਨੇ ਇਹਦੇ, ਬਾਕੀ ਸੋਲਾਂ ਵਾਲ ਲੱਗੇ ਹੋਏ ਨੇ।
ਆਸ-ਪਾਸ ਹੈ। ਫੋਰ ਸਿਲੰਡਰ ਦੇ ਵਿੱਚ ਹੈ, ਠੀਕ ਹੈ ਠੀਕ ਹੈ। ਸੋਲਾਂ ਵਾਲ ਦੇ ਵਿੱਚ, ਕੀ ਬਾਤ ਹੈ।
ਟਰਬੋ ਚਾਰਜ ਆਪਣਾ ਇੰਜਣ ਹੈ, ਸੀ ਆਰ ਡੀ ਟੈਕਨੋਲੋਜੀ ਨਾਲ, ਆਪਾਂ ਬੀ ਐਸ ਫੋਰ ਕਹਿ ਦਿੰਦੇ ਆ, ਉਹ ਵਾਲਾ ਇੰਜਣ ਲੱਗਿਆ ਹੋਇਆ।
ਹੂੰ ਉਹ ਵਾਲਾ ਇੰਜਨ ਆ। ਤੇ ਬਾਕੀ ਪਿਛਲੇ ਟਾਇਰ ਅਠਾਰਾਂ ਚਾਰ ਤੀਹ ਦੇ ਆ ਜਾਂਦੇ ਆ।
ਹਾਂਜੀ,
ਆਪਾਂ ਉਹਨਾਂ ਬੈਕ ਆਹ ਫਰੰਟ ਵੀ ਦਿਖਾਉਣੇ ਆ, ਕਿਉਂਕਿ ਉਧਰ ਥੋੜਾ ਜਿਹਾ ਜ਼ਿਆਦਾ ਮੀਡੀਆ ਹਨਾ ਚੱਲ ਰਿਹਾ। ਤੇ ਆਪਾਂ
ਬਾਕੀ ਜਿਹੜੀ ਤੁਸੀਂ ਇੱਕ ਵਾਰ ਨਾ ਲਿਫਟ ਕਿੰਨੀ ਇਹਦੇ ਮਾੜੀ ਝਾਕੀ ਮਾਰੋ ਇੱਕ ਵਾਰ ਨਾ, ਪੈਂਤੀ ਸੌ ਕੇਜੀ, ਪੈਂਤੀ ਕੁਆਂਟਲ ਦੀ ਲਿਫਟ ਕੈਪੈਸਿਟੀ ਹੈ ਜੀ ਇਹਦੀ ਆਪਣੀ।
ਇਹ ਤਾਂ ਬਈ ਯਾਰ ਜੇ ਤੁਸੀਂ ਦੇਖ ਹੂੰ ਪੈਂਤੀ ਸੌ ਕੇਜੀ ਦੀ, ਪੈਂਤੀ ਕੁਆਂਟਲ ਜਾਂ ਪੈਂਤੀ ਸੌ ਕੇਜੀ ਕਹਿ ਲਓ।
ਪੈਂਤੀ ਕੁਆਂਟਲ ਕਹਿ ਲਓ, ਚਾਹੇ ਪੈਂਤੀ ਕੁਆਂਟਲ ਕਹਿ ਲਓ, ਮਤਲਬ ਕਿ ਨਾ ਇੱਕ ਇੱਕ ਚੀਜ਼ ਦੇਖੋ ਤੁਸੀਂ ਹੈ ਨਾ, ਇਹਨਾਂ ਦੇ ਮਤਲਬ ਕਿ ਇੱਕ ਵਾਰ ਸਾਈਜ਼ ਦੇਖੋ ਮਾੜਾ ਜਿਹਾ, ਠੀਕ ਹੈ।
ਹੂੰ ਹੂੰ ਬਹੁਤ ਨਿੱਗਰ ਹੈ ਬਈ ਯਾਰ,
ਜਿਹੜੀ ਇੰਟਰਨੈਸ਼ਨਲ ਹੁੱਕ ਆਪਣੀ ਲੱਗੀ ਹੁੰਦੀ, ਜਿਹੜਾ ਆਪਾਂ ਕਹਿੰਦੇ ਯਾਰ ਬੇਲਰ ਵਗੈਰਾ ਕਿਹੜੀ ਚੱਲੂਗੀ, ਸਭ ਕੁਝ ਲੱਗਿਆ ਹੋਇਆ ਹੁੰਦਾ, ਠੀਕ ਹੈ ਜੀ।
ਸਵਿੰਗ ਸਵਿੰਗ ਡਰਾਈਵਰ ਕਹਿ ਦਿੰਦੇ ਜਿਹਨੂੰ। ਹੂੰ ਓਕੇ
ਕਦੇ ਵੀ ਤੁਸੀਂ ਇੱਕ ਵਾਰ ਦੇਖੋ, ਸਿਕਸ ਹੌਜ਼ਰੀ ਵਾਲ ਲੱਗੇ ਹੋਏ ਨੇ, ਆਪਾਂ ਕਹਿੰਦੇ ਡਬਲ ਡਿਸਟ੍ਰੀਬਿਊਟਰ ਜਾਂ ਕੁਝ ਵੀ ਕਹਿ ਦਿੰਦੇ ਆ, ਤੇ ਕੋਈ ਵੀ ਇਹੋ ਜਿਹਾ ਇੰਪਲੀਮੈਂਟ ਨਹੀਂ ਹੈਗਾ ਜਿਹੜਾ ਇਹ ਨਾ ਆਪਰੇਟ ਕਰ ਸਕੇ, ਠੀਕ ਹੈ।
ਓਕੇ ਬਿਲਕੁਲ ਵੀ ਬਾਈ, ਪਿੱਛੋਂ ਦੇਖੋਗੇ ਨਾ ਪੂਰਾ ਜਿਵੇਂ ਹੱਡਾਂ ਪੈਰਾਂ ਦਾ ਚੌੜਾ ਖੁੱਲਾ ਟਰੈਕਟਰ ਹੈਗਾ।
ਹਾਂਜੀ,
ਤੇ ਇਹਦੀਆਂ ਜਿਹੜੀਆਂ ਲਿੰਕਾਂ ਆਪਾਂ ਕਈ ਵਾਰੀ ਐਡਜਸਟਮੈਂਟ ਕਰਨੀ ਹੁੰਦੀ ਨਾ, ਤਾਂ ਪਿੱਛੇ ਨੂੰ ਆਪਾਂ ਵਧਾ ਘਟਾ ਵੀ ਸਕਦੇ ਹਾਂ, ਇਹ ਖਿੱਚੀਆਂ ਜਾਂਦੀਆਂ।
ਇਹ ਇਹ ਛੋਟੀਆਂ ਬੜੀਆਂ ਵੀ ਹੋ ਜਾਂਦੀਆਂ ਨੇ, ਛੋਟੀਆਂ ਬੜੀਆਂ ਵੀ ਹੋ ਜਾਣੀਆਂ ਨੇ।
ਤੇ ਬਾਕੀ ਇਹ 'ਚ ਜਿਹੜਾ ਆਪਾਂ ਕਹਿ ਲਈਏ ਵੀ ਪੀਟੀਓ ਪਾਵਰ ਇਹ ਜਾਂਦੀ ਪੰਜ ਸੌ ਚਾਲੀ ਆ ਜਾਂਦੀ ਹੈਗੀ ਸਟੈਂਡਰਡ।
ਪੀਟੀਓ ਕਈ ਤਰੀਕੇ ਦੇ ਨੇ ਬਾਈ, ਇੱਕ ਸੌ ਇੱਕ ਹਜ਼ਾਰ ਵਾਲੀ ਪੀਟੀਓ ਵੀ ਇਹਦੇ ਵਿੱਚ ਆਪਣਾ, ਪੰਜ ਸੌ ਚਾਲੀ ਵੀ ਵਾਲੀ ਵੀ ਆ, ਕਈ ਤਰੀਕੇ ਦੇ ਪੀਟੀਓ ਨੇ ਇਹਦੇ ਵਿੱਚ ਆਪਣੇ।
ਹਾਂਜੀ ਬਿਲਕੁਲ ਵੀਰੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬੈਕ ਤੋਂ ਹਨਾ, ਤੇ ਬਾਕੀ ਇਹਦਾ ਜਿਹੜਾ ਵਿਊ ਆ, ਤੁਸੀਂ ਬੜੇ ਆਰਾਮ ਨਾਲ ਯਾਰ ਇਹਨੂੰ ਏਸੀ ਕੈਬਨ ਦੇ ਵਿੱਚ ਬੈਠੇ ਸਾਰੇ ਪਾਸੇ ਦੇਖ ਸਕਦੇ ਹੋ।
ਏਸੀ ਕੇਬਨ ਵੀ ਬਾਈ ਜੀ ਇਹਨਾਂ ਨੇ ਉਹ ਲਾਇਆ ਜਿਹੜਾ ਟਰੈਕਟਰ ਆਪਣੇ ਐਕਸਪੋਰਟ ਨਹੀਂ ਹੁੰਦੇ ਹੈਗੇ ਇੰਡੀਆ 'ਚ, ਨੋਇਡਾ ਬੇਸਿਕਲੀ ਨੋਇਡਾ ਬਣਦੇ ਨੇ ਬੇਲਰ ਵਾਲੇ, ਜਿਹੜੇ ਆਪਣੇ ਬਾਹਰ ਜਾਂਦੇ ਨੇ ਬਣ ਕੇ।
ਹੂੰ ਇੰਡੀਆ 'ਚ ਜਿਹੜੇ ਵੱਡੇ ਆ ਬੇਲਰ ਵਾਲੇ, ਹੂੰ ਬਾਹਰ ਜਾਂਦੇ ਨੇ, ਠੀਕ ਹੈ।
ਇੱਕ ਤਾਂ ਇੱਕ ਤਾਂ ਇੰਡੀਆ ਖਾਤਰ ਜਿਹੜੇ ਆਪਣੇ ਏਸੀ ਕੈਬਨ ਲਾਉਂਦੇ ਨੇ, ਇੱਕ ਜਿਹੜੇ ਬਾਹਰ ਭੇਜਣ ਖਾਤਰ ਟਰੈਕਟਰ ਦੇ ਏਸੀ ਕੇਬਲ ਲਾਉਂਦੇ ਨੇ ਹੋਲੈਂਡ ਵਾਲੇ, ਉਹ ਇਹਨਾਂ ਨੇ ਮੁਰੇ ਲਾਇਆ ਆਪਣਾ।
ਹੂੰ ਠੀਕ ਹੈ, ਹਾਂ ਉਰੇ ਲਾਇਆ ਹੋਇਆ ਹੈਗਾ,
ਉਹ ਟੈਕਨੋਲੋਜੀ ਦਾ ਕਹਿ ਸਕਦੇ ਆ, ਉਹ ਕੁਆਲਿਟੀ ਦਾ ਕਹਿ ਸਕਦੇ ਆ।
ਕੁਆਲਿਟੀ ਦੇ ਕਹਿ ਸਕਦੇ ਆ ਬਿਲਕੁਲ।
ਹਾਂਜੀ
ਤੇ ਬਾਕੀ ਮੈਂ ਇਹ 'ਚ ਫੋਟੋ ਵੀ ਲਾ ਦੂੰਗਾ ਜਿਹਦੇ 'ਚ ਇਹ 'ਚ ਸਾਰੀ ਡਿਟੇਲ ਲਿਖੀ ਵੀ ਆ, ਤੇ ਮੈਂ ਉਹ ਤੁਹਾਨੂੰ ਐਡ ਕਰ ਦੂੰਗਾ। ਤੇ ਬਾਕੀ ਵੀਰ ਹਰੇ ਚੈੱਕ ਕਰ ਰਹੇ। ਤੇ ਫਰੰਟ ਇਹਦੇ ਵਿੱਚ ਬਈ ਉਹ ਵੀ ਆਉਂਦਾ ਗਾ ਡੀਜ਼ਲ ਦੇ ਨਾਲ ਐਡ ਬਲੂ ਜੋ ਆਪਾਂ ਕਹਿੰਦੇ ਨੇ ਯੂਰੀ ਯੂਰੀਆ ਕਹਿ ਦਿੰਦੇ ਆ, ਉਹ ਵੀ ਪਾਉਣਾ ਪੈਣਾ, ਇਹਦੇ ਨਾਲ ਹੀ ਟੈਂਕ ਮਿਲ ਜਾਂਦਾ ਤੁਹਾਨੂੰ, ਡੈਫ ਵੀ ਕਹਿ ਦਿੰਦੇ ਆ।
ਹਾਂਜੀ, ਐਡ ਬਲੂ, ਜਿਹਨੂੰ ਐਡ ਬਲੂ ਕਹਿੰਦੇ ਆਪਾਂ, ਯੂਰੀਆ ਕਹਿ ਦਿੰਦੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਹਨਾ, ਡੈਫ ਵੀ ਡੈਫ ਵੀ ਕਹਿ ਦਿੰਦੇ ਆਪਾਂ ਹਨਾ, ਇਹ ਚੀਜ਼ਾਂ।
ਤੇ ਨੱਬੇ ਲੀਟਰ ਦਾ ਇਹਦਾ ਡੀਜ਼ਲ ਦਾ ਟੈਂਕ ਮਿਲਣ ਵਾਲਾ ਤੁਹਾਨੂੰ ਐਕਸਟਰਾ, ਨਾਲ ਇੱਕ ਛੋਟੀ ਜੀ ਸੀਟ ਮਿਲਣ ਵਾਲੀ ਹੈ। ਤੇ ਵੀਰ ਨੇ ਬੁੱਕ ਕੀਤਾ, ਵਧਾਈਆਂ ਫਿਰ ਅਗੇਨ ਬਾਈ ਹਨਾ। ਤੇ ਬਾਕੀ ਬਾਈ ਯਾਰ ਇਹ ਕਾਫੀ ਟਾਈਮ ਤੋਂ ਵੇਟ ਕਰ ਰਹੇ ਸੀ, ਕਹਿੰਦੇ ਜਦੋਂ ਲੈਣਾ ਤਾਂ ਏਸੀ ਕੈਬਨ ਹੀ ਲੈਣਾ ਹੈਗਾ। ਬਾਈ ਚੈੱਕ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ ਕੂਲਿੰਗ ਵੈਂਟ ਵਗੈਰਾ ਚੈੱਕ ਕਰ ਸਕਦੇ ਹੋ ਹਨਾ। ਤੇ ਮੈਂ ਤੁਹਾਨੂੰ ਉੱਪਰ ਵੀ ਜਾ ਕੇ ਦਿਖਾਉਣਾਗਾ। ਅੱਛਾ ਬਾਈ ਤੁਸੀਂ ਚੱਲੋ ਉੱਪਰ ਹਨਾ। ਤੇ ਇਹਦੀ ਜਿਹੜੀਆਂ ਤੁਸੀਂ ਦੱਸ ਰਹੇ ਸੀ ਕੁਆਲਿਟੀਆਂ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਬਾਈ, ਥੋੜਾ ਮੈਂ ਟਰਾਂਸਮਿਸ਼ਨ ਵੀ ਦੱਸ ਦਿੰਦਾ ਮਾੜਾ ਜਿਹਾ ਬਈ, ਇਹ 'ਚ ਵੀਹ ਪਲੱਸ ਵੀਹ ਟਰਾਂਸਮਿਸ਼ਨ ਆ।
ਹੂੰ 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 ਹੂੰ
ਆ ਜਾਓ ਆ ਜਾਓ।
ਜੀ ਲਓ ਜੀ, ਮੈਂ ਵੀ ਆ ਗਿਆ ਉੱਪਰ ਹੀ ਬੈਠ ਕੇ ਬਣਾਉਣੇ ਆ ਵਧੀਆ ਵੀਡੀਓ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਆਹ ਸੀਟ ਜੀ ਮੈਨੂੰ ਲੱਗਦਾ ਵੀ ਇਹ ਰੁਕਦੀ ਨਹੀਂ ਹੁੰਦੀ,
ਇਹ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈਗਾ।
ਚਲ ਆਪਾਂ ਖੜ ਕੇ ਬਣਾਉਣੇ ਆ, ਠੀਕ ਹੈ। ਤੇ ਇਹਦਾ ਤੁਸੀਂ ਦੇਖ ਸਕਦੇ ਹੋ ਇੰਸਟਰੂਮੈਂਟ ਕਲਸਟਰ ਇਦਾਂ ਦਾ ਆ ਜਾਂਦਾ ਹੈਗਾ ਕੁਛ। ਤੇ ਸਟੀਅਰਿੰਗ ਬਾਈ ਟਿਲਟ ਐਡਜਸਟਮੈਂਟ ਟੈਲੀਸਕੋਪਿਕ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ। ਲਓ
ਉਹ ਵੀ ਉੱਪਰ ਅੱਗੇ ਪਿੱਛੇ ਵਾਲਾ ਵੀ, ਉੱਪਰ ਥੱਲੇ ਵਾਲਾ ਵੀ ਹੈ ਆਪਣਾ।
ਉੱਪਰ ਥੱਲੇ ਵਾਲਾ ਵੀ ਆ।
ਬਾਕੀ ਜਿਹੜਾ ਮੈਂ ਤੁਹਾਨੂੰ ਕਹਿੰਦਾ ਨਾ, ਸੀਟ ਵੀ ਏਅਰ ਸਸਪੈਂਸ਼ਨ ਵਾਲੀ ਸੀਟ ਹੈਗੀ, ਬਟਨ ਦੱਬੋ ਤੇ ਆਪਣਾ ਸੀਟ ਉੱਪਰ, ਬਟਨ ਦੱਬੋ ਸੀਟ ਥੱਲੇ, ਆਪਣੇ ਹਿਸਾਬ ਨਾਲ ਤੁਸੀਂ ਐਡਜਸਟ ਕਰ ਸਕਦੇ ਹੋ, ਹੱਥਾਂ ਨਾਲ ਖਿੱਚਣ ਦੀ ਲੋੜ ਨਹੀਂ ਹੈਗੀ।
ਹੂੰ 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 ਠੀਕ ਹੈ, ਓਕੇ। ਅੱਛਾ ਅੱਛਾ ਬਾਈ ਚਾਂਸ ਤੁਸੀਂ ਦੱਸ ਰਹੇ ਸੀ ਜਿਹੜਾ ਪੀਟੀਓ ਆ, ਪੀਟੀਓ ਵਾਲਾ ਸਿਸਟਮ ਕੀ ਹੈ ਇਹਦੇ ਚ?
ਭਾਈ ਪੀਟੀ ਵਾਲਾ ਇਹ ਸਿਸਟਮ ਹੈ ਜੇ ਸੈਂਸਰ ਆ ਆਪਣਾ ਆਪਣਾ ਨਾ, ਉਹ ਇਹ ਕੀ ਕਰਦਾ, ਜੇ ਮੰਨ ਲਓ ਫੋਰ ਐਗਜ਼ਾਮਪਲ ਤੁਸੀਂ ਪੀਟੀ ਦਾ ਵਰਕ ਲੈ ਰਹੇ ਹੋ, ਮਤਲਬ ਬੇਲਰ ਚਲਾ ਰਹੇ ਹੋ, ਜਾਂ ਫੋਰ ਐਗਜ਼ਾਮਪਲ ਮਤਲਬ ਕਿ ਆਪਣਾ ਆ ਕੋਈ ਵੀ ਪੀਟੀਓ ਦਾ ਵਰਕ ਕਰ ਰਹੇ ਹੋ, ਠੀਕ ਹੈ ਜੀ, ਜੇ ਤੁਹਾਡਾ ਡਰਾਈਵਰ ਸੀਟ ਤੋਂ ਖੜਾ ਹੁੰਦਾ ਤਾਂ ਇਹਨੇ ਦੋ ਤੋਂ ਢਾਈ ਸਕਿੰਟ ਲਾਉਣੇ ਨੇ, ਤੁਹਾਡਾ ਜਿਹੜੀ ਪੀਟੀਓ ਬੰਦ ਕਰ ਦੇਣੀ ਆ।
ਹੂੰ ਹੂੰ ਜੀ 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 ਓਕੇ ਓਕੇ, ਮਤਲਬ ਸੇਫਟੀ ਫੀਚਰ ਹੈ।
ਜਿਵੇਂ ਮੰਨ ਲਓ ਜਿਵੇਂ ਮੰਨ ਲਓ ਆਪਣਾ ਉਹ ਚੱਲਦੀ ਹੈ, ਪੀਟੀਓ ਚੱਲਦੀ ਆ, ਮੈਂ ਸੀਟ ਤੋਂ ਖੜਾ ਹੁੰਨਾ ਤਾਂ ਇਹਨੇ ਦੋ ਸਕਿੰਟ ਲੈਣੇ ਨੇ ਮੈਕਸਿਮਮ, ਦੋ ਤੋਂ ਤਿੰਨ ਸਕਿੰਟ ਇਹਨੇ ਪੀਟੀਓ ਬੰਦ ਕਰ ਦੇਣੀ ਆ।
ਹੂੰ ਜੀ, ਬੰਦ ਕਰ ਦੇਣੀ ਹੈ। ਤੇ ਆ ਆ ਕੀ ਹੈ, ਸਨਰੂਫ ਟਾਈਪ ਹੈ ਇਹ?
ਇਹ ਸੇਫਟੀ ਫੀਚਰ ਕਹਿ ਸਕਦੇ ਆ। ਹਾਂਜੀ, ਇਹ ਸਨਰੂਫ ਹੈ ਜੀ ਆਪਣਾ ਪੂਰਾ।
ਕੀ ਬਾਤ ਹੈ ਬਾਈ, ਆ ਤੁਸੀਂ ਦੇਖ ਸਕਦੇ ਹੋ ਬ੍ਰਾਂਡ ਦੇ ਵਿੱਚ ਹੀ ਮਿਲੂਗਾ ਸਾਨੂੰ ਸਨਰੂਫ।
ਯਾਰ ਕੁਆਲਿਟੀ ਨਾ, ਇਹ ਕੁਆਲ
ਉੱਪਰੋਂ ਇਹ ਰੈਪ ਲੱਗਾ ਹੈ ਵਾਈਟ ਹੋ ਜੂ,
ਅੱਛਾ,
ਇਹ ਕੁਆਲਿਟੀ ਨਾ, ਇਹ ਕੁਆਲਿਟੀ ਜਿਹੜੀ ਆ, ਮੈਂ ਕੁਆਲਿਟੀ ਦੀ ਗੱਲ ਕਰਦਾ ਸੀਗਾ ਨਾ
ਟ੍ਰਾਂਸਪੇਰੈਂਟ ਹੋ ਜਾਊਗਾ।
ਹਾਂਜੀ,
ਬਈ, ਏਸੀ ਕੈਬਨ ਤਾਂ ਸਭ ਕੰਪਨੀ ਲਾਉਂਦੇ ਨੇ, ਆਪਾਂ ਕਿਸੇ ਨੂੰ ਮਾੜੀ ਚੰਗੀ ਨਹੀਂ ਕਹਿੰਦੇ ਹੈਗੇ।
ਹਾਂ ਠੀਕ ਹੈ,
ਇਹਨਾਂ ਦੇ ਏਸੀ ਕੈਬਨ ਉਹ ਆ ਜਿਹੜਾ ਇਹ ਉਰੇ ਤੋਂ ਇੰਡੀਆ ਤੋਂ ਬਣਾ ਕੇ ਟਰੈਕਟਰ ਬਾਹਰ ਜਾਂਦੇ ਨੇ।
ਬਾਹਰ ਜਾਂਦੇ ਨੇ ਬਿਲਕੁਲ ਬਾਈ।
ਹਾਂਜੀ,
ਆਹ ਦੇਖੋ New holland ਦਾ ਜਿਹੜਾ ਟਰੈਕਟਰ Launch ਹੋਇਆ ਤੇ ਇਹਦੇ 'ਚ ਤੁਹਾਨੂੰ ਏਸੀ ਕੈਬਨ ਦੇਖਣ ਨੂੰ ਮਿਲ ਜੂਗਾ। ਵੀਰੇ ਖੋਲਿਓ ਮਾੜਾ ਜਿਹਾ ਇਹਨੂੰ। ਆ ਦੂਜਾ ਏਸੀ ਕੈਬਨ ਦੇ ਵਿੱਚ ਸਨਰੂਫ ਦੇਖਣ ਨੂੰ ਮਿਲ ਜੂਗਾ ਤੁਹਾਨੂੰ। ਹਾਂ ਬਿਲਕੁਲ,
ਆ ਜਿਹੜਾ ਆਪਾਂ ਜਿਹੜਾ ਸਰਟਨ ਕਹਿੰਦੇ, ਕਰਟਨ ਕਹਿੰਦੇ, ਕਰਟਨ
ਸ਼ੀਲਡ ਵੀ ਹੈ,
ਹਾਂਜੀ, ਹੂੰ,
ਕਰਟਨ ਗੱਡੀ 'ਚ ਲੱਗੇ ਹੁੰਦੇ ਨੇ, ਆਹ ਦੇਖ ਲੈ ਬਾਈ, ਆਹ ਵੀ ਆਪਣਾ ਲੱਗਿਆ ਹੋਇਆ।
ਕਿਆ ਬਾਤ ਹੈ ਜੀ। ਤੇ ਜੇ ਆਪਾਂ ਧੁੱਪ ਵਗੈਰਾ ਪੈਂਦੀ ਆ?
ਠੀਕ ਹੈ ਜੀ, ਉਰੇ ਤੋਂ ਖਿੱਚ। ਹਾਂ, ਜੇ ਕਿਤੇ ਆਪਾਂ ਰੁਕੇ ਖੜੇ ਆ ਨਾ ਕਿਤੇ, ਆ ਥੱਲੇ ਨੂੰ ਖਿੱਚ ਲਾ, ਆਹ ਮੁੜ ਕੇ ਆਹ ਖਿੱਚ ਲਾ, ਜਿਹੜੇ ਕੋਰ ਚੜਦਾ
ਹਾਂ ਹਾਂ ਠੀਕ ਹੈ, ਚਲੋ ਜੀ ਉੱਪਰ। ਤੇ ਆ ਮਿਰਰ ਦਾ ਕੀ ਕੰਮ ਹੈ ਇਹਨਾਂ ਸਾਈਡ ਤੇ ਜਿਹੜਾ ਅੰਦਰ ਦਿੱਤਾ, ਸਾਈਡ ਤੇ ਵੀ ਹੈ?
ਨਹੀਂ। ਮੇਰੇ ਮੇਰੇ ਤਾਂ ਇਹਦੇ ਵਿੱਚ ਤਿੰਨ ਚਾਰ ਲੱਗੇ ਹੋਏ ਨੇ ਬਾਈ, ਚਾਰੇ ਪਾਸੇ ਦਿਖਦਾ, ਤਿੰਨ ਸੌ ਸੱਠ ਡਿਗਰੀ ਵਾਲਾ ਕੰਮ ਆਇਆ ਹੋਇਆ।
ਅੱਛਾ ਠੀਕ ਹੈ। ਲੈ ਬਈ, ਮਨੋਰੰਜਨ ਵਾਸਤੇ ਵੀ ਤੁਹਾਡਾ ਖਾਸ ਧਿਆਨ ਰੱਖਿਆ ਗਿਆ ਹੈਗਾ।
ਆਹ ਦੇਖ ਲਓ। ਬਿਲਕੁਲ ਬਿਲਕੁਲ ਜੀ।
ਤੇ ਟਰਾਂਸਮਿਸ਼ਨ ਵਗੈਰਾ ਇੱਧਰ ਦੇਖ ਸਕਦੇ ਹੋ ਤੁਸੀਂ,
ਟਰਾਂਸਮਿਸ਼ਨ ਤਾਂ ਮੰਨ ਕੇ ਚਲੋ ਵੀਹ ਪਲੱਸ ਵੀਹ, ਇਹ 'ਚ ਚਾਲੀ ਗੇਅਰ ਨੇ।
ਚਾਲੀ ਗੇਅਰ ਨੇ। ਬਾਕੀ ਆ ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਆਪਾਂ ਹਾਈਡ੍ਰੋਲਿਕ ਪੀਟੀਓ।
ਹਾਂਜੀ, ਜਿਹੜੀ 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 ਇਹਦੀ ਪੀਟੀਓ ਹੈ ਨਾ ਬਾਈ, ਉਹ ਵੀ ਬਟਨ ਨਾਲ ਆ।
ਹੂੰ ਠੀਕ ਹੈ, ਓਕੇ, ਬਟਨ ਵਾਲੀ ਆਪਣਾ, ਹਾਂਜੀ, ਇਲੈਕਟ੍ਰੋਨਿਕ ਇਲੈਕਟ੍ਰੋਨਿਕ।
ਠੀਕ ਹੈ ਜੀ, ਉਹ ਵੀ ਆਪਣਾ ਦੂਈ ਲੋਟ ਨਹੀਂ ਹੈਗਾ ਵੀ ਲਾਤ ਵਾਲਾ ਹੁੰਦਾ, ਇਲੈਕਟ੍ਰੋਨਿਕ ਪੀਟੀਓ ਕਹਿ ਸਕਦੇ ਹਾਂ। ਹਾਂਜੀ ਹਾਂਜੀ,
ਤੇ ਇਹਦੇ ਵਿੱਚ ਆ ਕੀ ਆ ਜਾਂਦਾ ਬਈ ਪਿੱਛੇ?
ਤੇ
ਹਾਈ ਲੋ ਪੀਟੀਓ
ਪੀਟੀਓ ਲੀਵਰ ਹੈ,
ਇਹ ਇਹ ਪੀਟੀਓ ਲੀਵਰ ਆ ਗਿਆ ਬਾਈ, ਇਹ ਪੀਟੀਓ ਲੀਵਰ ਆ ਗਿਆ।
ਲੀਵਰ, ਠੀਕ ਹੈ। ਬਾਕੀ ਆ ਲਾਈਟ ਕੰਟਰੋਲ ਆ ਜਾਂਦੇ ਨੇ ਤੇ
ਹਾਂਜੀ
ਹਾਈ ਲੋ ਆ।
ਆ ਰੇਸ ਆ ਇਹਦੀ,
ਹਾਂਜੀ,
ਹਾਂਜੀ ਹਾਂਜੀ ਹਾਂਜੀ, ਇਹ ਐਕਸੀਲਰੇਸ਼ਨ ਆ ਜੀ ਇਹਦਾ।
ਠੀਕ ਹੈ, ਐਕਸਲੇਟਰ। ਤੇ ਆ ਇਹਦੇ ਆ ਜਾਂਦੇ ਆ ਹਾਈ ਲੋ, ਮੀਡੀਅਮ।
ਹਾਂਜੀ,
ਤੇ ਫੋਰ ਵੀਲ ਡਰਾਈਵ ਦੇ ਵਿੱਚ ਇਹ ਟਰੈਕਟਰ ਆਉਂਦਾ ਜੀ। ਤੇ ਬਾਕੀ ਹਾਂਜੀ ਹਾਂਜੀ
ਮਤਲਬ ਕਿ ਹੁਣ ਫੀਚਰ ਦੀ ਤਾਂ ਗੱਲ ਇਹ ਆ ਜਾਂਦੀ ਹੈ, ਜੇ ਮਤਲਬ ਦੱਸਣ ਲੱਗੀਏ ਨਾ ਆਪਾਂ ਤਾਂ ਕੁੱਲ ਮਿਲਾ ਕੇ ਵੀ ਉਹੀ ਚੱਕਰ ਆ ਬਈ, ਫਿਰ ਮੁੜ ਕੇ ਇਹ ਅੱਧਾ ਪੌਣਾ ਘੰਟਾ ਲੱਗੂਗਾ।
ਲੱਗੂਗਾ। ਤੇ ਅਸੀਂ ਮੋਟੇ ਮੋਟੇ ਫੀਚਰ ਤੁਹਾਨੂੰ ਸਮਝਾਤੇ ਆ, ਤੇ ਤੁਸੀਂ ਡੀਲਰਸ਼ਿਪ ਤੇ ਜਾ ਕੇ ਵੀ ਜਿਹੜੇ ਇਹ ਟਰੈਕਟਰ ਆਉਣ ਵਾਲੇ ਦਿਨਾਂ 'ਚ ਹੂੰ ਪੂਰਾ।
ਹਾਂਜੀ, ਬਿਲਕੁਲ ਬਿਲਕੁਲ, ਮੋਟੇ ਮੋਟੇ ਆਪਾਂ ਪੂਰੀ ਗੱਲ ਕਰ ਸਕਦੇ ਹਾਂ। ਬਿਲਕੁਲ। ਬਾਕੀ ਖੁੱਲਾ ਡੁੱਲਾ ਟਰੈਕਟਰ ਆ, ਫੁੱਲ ਖੁੱਲਾ ਡੁੱਲਾ ਟਰੈਕਟਰ ਆ ਪੂਰਾ,
ਤੇ ਆਹ ਜਿਹੜਾ ਚੀਜ਼ ਵੀ ਵਧੀਆ ਲੱਗੀ ਏਸੀ ਕੈਬਨ ਦੇ ਵਿੱਚ, ਤੇ ਯਾਰ ਆਹ ਚੀਜ਼ ਮੈਨੂੰ ਬੜੀ ਵਧੀਆ ਲੱਗੀ ਜਿਹੜਾ ਇਹਦੇ 'ਚ ਸਨਰੂਫ ਦਿੱਤਾ ਹੋਇਆ
ਸਨਰੂਫ ਵਾਲਾ, ਸਨਰੂਫ ਵਾਲਾ
ਇੱਕ ਬਦਲ ਇੱਕ ਚੀਜ਼ ਹੋਰ ਦੱਸਾਂ ਮੈਂ, ਇਹਦੇ 'ਚ ਜਿਹੜਾ ਕੈਬਨ ਆਉਂਦਾ ਹੈ ਨਿਊ ਹਾਲੈਂਡ 'ਚ ਆਉਂਦਾ ਫੋਰ ਪਿੱਲਰ, ਬਾਕੀ ਸਾਰੇ ਸਿਕਸ ਪਿੱਲਰ ਹੁੰਦੇ ਆ, ਮਤਲਬ ਇੰਨੀ ਹੀ ਵਿੰਡੋ ਖੁੱਲੂਗੀ।
Holland ਦੇ ਵਿੱਚ। ਹਾਂ ਹਾਂਜੀ ਹਾਂਜੀ ਬਾਈ, ਕੈਬਨ ਆਉਂਦਾ ਹੋਰ, ਹਾਂਜੀ ਛੋਟੀ, ਹਾਂ ਇਹਦੇ 'ਚ
ਹਾਂ, ਇਹ ਸਾਰਾ ਖਿਲਦਾ, ਮਤਲਬ ਚਾਰ ਪਿੱਲਰ ਹੀ ਹੁੰਦੇ ਆ, ਬਾਕੀ ਸਾਰੀਆਂ ਕੰਪਨੀਆਂ ਛੇ ਪਿੱਲਰ ਹੀ ਹੁੰਦੇ ਆ।
ਆ ਆ ਬਾਈ ਨੇ ਵੇਖ ਬਾਈ ਸਾਰੀ ਰਿਸਰਚ ਕੀਤੀ ਹੋਊਗੀ ਟਰੈਕਟਰ ਤੇ ਤਾਂ ਹੀ ਬੁੱਕ ਕੀਤਾ ਹਨਾ।
ਹਾਂਜੀ, ਉਹ ਜੇ ਇੱਥੇ ਤੱਕ ਪਿੱਲਰ ਹੈ, ਚੜ੍ਹਨਾ ਕਰਨਾ ਉਤਰਨਾ ਔਖਾ ਹੈ, ਫਿਰ ਸਾਰੇ ਜਿਵੇਂ ਖੁੱਲ ਜਾਂਦੀ ਹੈ।
ਇਹਦੇ ਵਿੱਚ ਕਹਿੰਦਾ ਜਿਹੜੀ ਬਾਰੀ ਆ ਆਪਣੀ ਇਹ ਵੱਡੀ ਫੁੱਲ ਖੁੱਲਦੀ ਹੈ ਹਨਾ,
ਇਹ ਹਾਲੈਂਡ 'ਚ ਹੈ। ਹਾਂਜੀ,
ਫੋਰ ਪਿੱਲਰ, ਫੋਰ ਪਿੱਲਰ
ਫੋਰ ਪਿੱਲਰ ਵਾਲਾ
ਫੋਰ ਪਿੱਲਰ ਬੋਲਦੇ ਨੇ ਇਹਨੂੰ ਕੈਬਨ।
ਜਿਹੜਾ ਮੈਂ ਗੱਲ ਕਰਦਾ ਨਾ, ਜਿਹੜੇ ਉਰੇ ਤੋਂ ਇੰਪੋਰਟ ਐਕਸਪੋਰਟ ਹੋ ਕੇ ਬਾਹਰ ਜਾਂਦੇ ਨੇ, ਉਹ ਕੁਆਲਿਟੀ ਦਾ ਆਪਣਾ ਏਸੀ ਕੇਬਨ ਲੱਗਿਆ ਹੋਇਆ।
ਉਹੀ ਹੈ ਇਹਦੇ 'ਚ ਏਸੀ ਕੈਬਨ ਲੱਗਿਆ ਹੋਇਆ।
ਹਾਂਜੀ ਬਿਲਕੁਲ ਜੀ,
ਆ ਜਾਓ ਬਾਈ ਥੱਲੇ ਹਨਾ। ਤੇ ਬਾਕੀ ਇੰਜਨ ਦੀ ਗੱਲ ਕਰੀਏ ਤਾਂ ਇੰਜਨ ਦੇਖੋ ਬਾਈ ਪੂਰਾ।
ਚਾਰ ਸਿਲੰਡਰ ਇੰਜਨ ਆ ਜੀ ਪੂਰਾ ਆਪਣਾ ਭਾਈ, ਇਹ ਕੈਟਾਲਾਈਟਿਕ ਕਨਵਰਟਰ ਲੱਗਿਆ ਹੋਇਆ।
ਆਹ ਕੀ ਚੀਜ਼ ਆ ਬਾਈ? ਅੱਛਾ ਠੀਕ ਆ।
ਹਾਂਜੀ
ਤੇ ਇਹਦੇ ਕੋਈ ਰੇਡੀਏਟਰ ਵਗੈਰਾ ਦੇ ਵਿੱਚ ਕੀ ਸਿਸਟਮ?
ਬਾਈ, ਦੇਖੋ ਇਹਦਾ ਰੇਡੀਏਟਰ ਵੀ ਰੇਡੀਏਟਰ ਵੀ ਹੈਗਾ, ਆਇਲ ਕੂਲਰ ਹੈਗਾ, ਇੰਟਰ ਕੂਲਰ ਹੈਗਾ, ਟਰਾਂਸਮਿਸ਼ਨ ਕੂਲਰ ਹੈਗਾ, ਡੀਜ਼ਲ ਕੂਲਰ ਹੈਗਾ।
ਹੂੰ ਹੂੰ ਹੂੰ
ਮਤਲਬ ਕਿ ਮੰਨ ਕੇ ਚੱਲੋ ਬਈ ਹਰ ਇੱਕ ਤਰੀਕੇ ਦਾ ਇਹ 'ਚ ਮਤਲਬ ਕਿ ਕੂਲਰ ਲੱਗਿਆ ਹੋਇਆ।
ਠੀਕ ਹੈ।
ਹੁਣ ਆਪਾਂ ਕਹਿੰਦੇ ਆ ਬਈ ਟਰਾਂਸਮਿਸ਼ਨ ਕੂਲਰ ਦੀ ਕੀ ਲੋੜ ਆ ਹਨਾ, ਕਿਉਂਕਿ ਬੜੇ ਐਚ ਪੀ ਦੇ ਟਰੈਕਟਰ ਨੇ, ਲਗਾਤਾਰ ਜੇ ਤੁਸੀਂ ਇਹਨੂੰ ਘੱਟ ਤੋਂ ਘੱਟ ਚਾਰ ਦਿਨ ਵੀ ਚਲਾਉਂਦੇ ਹੋ ਨਾ, ਤਾਂ ਵੀ ਇਹਦਾ ਜਿਹੜਾ ਪਿਛਲਾ ਹਿੱਸੇ ਦਾ ਤੇਲ ਆ ਨਾ, ਉਹ ਗਰਮ ਨਹੀਂ ਹੋਣਾ ਹੈਗਾ।
ਹੂੰ ਹੂੰ ਇੰਨੇ ਮਤਲਬ ਇਹਦੇ 'ਚ ਸਹੂਲਤਾਂ ਹੈ,
ਮਤਲਬ ਕਿ ਇਸ ਤਰੀਕੇ ਦਾ ਟਰੈਕਟਰ ਡਿਜ਼ਾਈਨ ਕਰਿਆ ਹੋਇਆ।
ਮਤਲਬ ਤੁਸੀਂ ਸਾਰੇ ਜਾਣਦੇ ਹੋ।
ਬਿਲਕੁਲ ਬਿਲਕੁਲ ਜੀ। ਡੀਜ਼ਲ ਕੂਲਰ ਵੀ, ਡੀਜ਼ਲ ਕੂਲਰ ਵੀ, ਡੀਜ਼ਲ ਕੂਲਰ ਵੀ ਲੱਗਿਆ ਹੋਇਆ, ਡੀਜ਼ਲ ਕੂਲਰ ਵੀ ਲੱਗਿਆ ਹੋਇਆ, ਉਹ ਵੀ ਠੰਡਾ ਹੋ ਕੇ ਜਾਂਦਾ ਤੇਲ ਵੀ, ਡੀਜ਼ਲ ਵੀ।
ਠੀਕ ਆ, ਡੀਜ਼ਲ ਕੂਲਰ, ਠੀਕ ਹੈ। ਆਹ ਕੀ ਚੀਜ਼ ਲਾਈ ਹੋਈ ਹੈ ਮੋਟਰ ਜੀ ਇਹਦੇ ਜੀ?
ਬਾਈ ਇਹ ਜਿਹੜਾ ਇਹ ਪੂਰੀ ਯੂਨਿਟ ਲੱਗੀ ਹੋਈ ਹੈ, ਜਿਹੜਾ ਆਪਣਾ ਪੱਖਾ ਨਹੀਂ ਹੈਗਾ, ਜਿਹੜਾ ਦੱਸਿਆ ਨਹੀਂ ਪਹਿਲਾਂ ਮੈਂ ਬਾਈ, ਜੇ ਤੁਹਾਡਾ ਰੇਡੀਏਟਰ ਦੇ ਅੱਗੇ ਕੋਈ ਧੂੜ ਕੱਟਾ ਲੱਗ ਰਿਹਾ, ਜਿਵੇਂ ਆਪਣਾ ਰੀਪਰ ਦੇ ਅੱਗੇ, ਰੀਪਰ ਦੇ ਸੀਜ਼ਨ ਦੇ ਵਿੱਚ ਆਪਣਾ ਅੱਗੇ ਲੱਗ ਜਾਂਦਾ ਨਾ ਬੋਨਟ ਦੇ ਅੱਗੇ, ਤਾਂ ਇਹਨੇ ਕੀ ਕਰਨਾ, ਤੁਹਾਡਾ ਪੱਖਾ ਪੁੱਠਾ ਕਰ ਦੇਣਾ,
ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਬਾਈ। ਹੂੰ ਪੁੱਠਾ ਕਰ ਦੇਣਾ, ਤੁਹਾਨੂੰ ਝਾੜਨ ਦੀ ਲੋੜ ਨਹੀਂ ਪੈਣੀ, ਕੱਪੜਾ ਨਹੀਂ ਮਾਰਨ ਦੀ ਲੋੜ ਨਹੀਂ ਪੈਣੀ।
ਝਾੜਨ ਦੀ ਲੋੜ ਨਹੀਂ, ਲੋੜ ਨਹੀਂ ਪੈਣੀ, ਸਾਰਾ ਇੱਕਦਮ ਪਿੱਛੇ ਮਾਰਨਾ ਖਿੱਚ ਕੇ।
ਬਿਲਕੁਲ ਬਾਈ,
ਬਾਕੀ ਇਹਦਾ ਈਸੀ ਯੂਨਿਟ ਲੱਗੀ ਹੋਈ ਹੈ ਬਾਈ ਸਾਰੀ।
ਠੀਕ ਹੈ, ਬਿਲਕੁਲ।
ਬਾਕੀ ਕਹਿ ਸਕਦੇ ਮੈਂ ਮਹਿੰਗੀ ਗੱਡੀ ਨਹੀਂ ਹੁੰਦੀ ਬਾਈ, ਓਪਨ ਇੰਜਣ ਬੁਣਿਆ ਪਿਆ, ਜਿਵੇਂ ਬੀ ਐਮ ਡਬਲਯੂ ਹੋ ਗਈ, ਮਰਸੀਡੀਜ਼ ਹੋ ਗਈ ਹੈ ਨਾ, ਉਹ ਉਸ ਤਰੀਕੇ ਦਾ ਪੱਖਾ ਨੂੰ ਦੇਖਣਾ ਨਹੀਂ, ਪੱਖਾ ਥੱਲੇ ਦੇਖਣਾ ਪੈਣਾ, ਹਾਂ, ਕਿਉਂਕਿ ਬੁਣਿਆ ਹੀ ਇਸ ਤਰੀਕੇ ਨਾਲ ਪਿਆ।
ਹੂੰ ਬਿਲਕੁਲ। ਮੈਂ ਉਹੀ ਦੇਖ ਰਿਹਾ ਸੀ, ਮੈਂ ਪੱਖਾ ਦੇਖਣਾ ਸੀਗਾ, ਮੈਂ ਕਿਹਾ ਕਿਹੜੇ ਪਾਸੇ ਫੁੱਲ ਕਵਰ ਕੀਤਾ ਹੋਇਆ ਨਾ। ਹਾਂ ਬਿਲਕੁਲ, ਤੇ ਇਸ ਤਰੀਕੇ ਨਾਲ ਆ।
ਹਾਂਜੀ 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 ਹਾਂਜੀ।
ਤੇ ਇਹਦਾ ਟੂਲ ਆ ਗਿਆ ਬਾਕਸ ਕੇ
ਨਹੀਂ, ਇਹ ਜੀ ਆ ਗਿਆ ਆਪਣਾ, ਨਹੀਂ ਨਹੀਂ ਬੈਟਰੀ ਬਾਕਸ ਵੀ ਹੋ, ਇਹ ਤਾਂ ਮੈਂ ਇੱਕ ਮਿੰਟ ਦੱਸਦਾ ਕੀ ਚੀਜ਼ ਆ ਤੁਹਾਨੂੰ।
ਬੈਟਰੀ ਬਾਕਸ। ਲਓ ਜੀ, ਇਹ ਚੀਜ਼ ਵੀ ਅਸੀਂ ਦੇਖ ਰਹੇ ਹਾਂ, ਬੈਟਰੀ ਬਾਕਸ ਹੀ ਹੈ ਬਾਈ ਇਹ।
ਬੈਟਰੀ ਬਾਕਸ ਆ, ਹੈ
ਹਾਂ ਤੇ ਬਿਲਕੁਲ।
ਬੈਟਰੀ ਬਾਕਸ ਹੈ।
ਤੇ ਬਾਈ ਇੱਕ ਸੌ ਛੇ ਐਚ ਪੀ ਦੇ ਵਿੱਚ ਇਹ ਟਰੈਕਟਰ ਆਉਂਦਾ ਗਾ, ਤੇ ਸਾਹਮਣੇ ਇਹਨਾਂ ਦਾ ਜਿਹੜਾ ਬੇਲਰ ਵੀ ਖੜਾ ਹੈਗਾ। ਤੇ ਆਹ ਟਰੈਕਟਰ ਆ ਮਿੱਤਰੋ ਵਰਕ ਮਾਸਟਰ ਇੱਕ ਸੌ ਪੰਜ ਵਿਦ ਐਚ ਵੀ ਏ ਸੀ ਵਾਲਾ ਹਨਾ। ਤੇ ਇਹ ਵੀ ਆਪਣਾ ਬਾਈ ਦਾ ਧੰਨਵਾਦ ਆ। ਤੇ ਬਾਈ ਹਾਂ, ਕਿਉਂਕਿ ਆਪਾਂ ਯਾਰ ਜਿਹੜੀ ਜਾਣਕਾਰੀ ਹੈ ਪ੍ਰੋਪਰ ਦੇ ਸਕੇ ਨਾ ਬਾਈ, ਜਿਹੜਾ ਇਹਨਾਂ ਦੇ ਏਰੀਏ ਚੱਲ ਰਹੇ ਟਰੈਕਟਰ, ਤਾਂ ਆਪਾਂ ਉਹ ਚੀਜ਼ ਦੀ ਜਾਣਕਾਰੀ ਦਿੱਤੀ ਆ।
ਨਹੀਂ ਨਹੀਂ ਬਾਈ ਜੀ, ਕੋਈ ਨਹੀਂ, ਕੋਈ ਨਹੀਂ,
ਤੇ ਵੀਡੀਓ ਬੜੀ ਲੰਮੀ ਵੀ ਨਾ ਹੋ ਜੇ, ਤਾਂ ਇਸ ਕਰਕੇ ਤੁਸੀਂ ਥੋੜੇ ਦਿਨਾਂ ਤੱਕ ਮੈਨੂੰ ਲੱਗਦਾ ਬਾਈ ਡੀਲਰਸ਼ਿਪ ਤੇ ਪਹੁੰਚ ਜਾਣੇ ਟਰੈਕਟਰ ਨਾ, ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ।
ਬਿਲਕੁਲ ਬਿਲਕੁਲ ਪਹੁੰਚ ਜਾਣੇ ਜੀ।
ਬਾਕੀ ਫੀਲਡ ਦੇ ਵਿੱਚ ਵੀ ਚੱਲਦੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।